ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਅਮਰੀਕਾ ਵਾਲਿਆਂ ਲਈ ਬਹੁਤ ਹੀ ਵਧੀਆ ਗੁੱਡ ਨਿਊਜ਼ ਆ, ਇੱਕ ਨਹੀਂ ਦੋ ਦੋ ਨਿਊਜ਼ ਲੈ ਕੇ ਆਇਆ, ਕਿਉਂਕਿ ਪਿਛਲੇ ਦਿਨਾਂ ਤੋਂ ਟਰੱਕ ਵਾਲੇ ਵੀਰਿਆਂ ਦੇ ਲਈ ਬਹੁਤ ਹੀ ਮਾੜੀਆਂ ਖਬਰਾਂ ਆ ਰਹੀਆਂ। ਕਦੀ ਕੋਈ ਐਕਸੀਡੈਂਟ ਦੀ ਆਪਾਂ ਨੂੰ ਖਬਰ ਕਰਨੀ ਪੈਂਦੀ ਸੀ, ਕਦੀ ਆਪਾਂ ਨੂੰ ਕੋਈ ਨਵਾਂ ਲਾਅ ਉਹਨਾਂ ਤੇ ਥੋਪਿਆ ਜਾਂਦਾ ਸੀ, ਕਦੇ ਉਹਨਾਂ ਦੇ ਟੈਸਟ ਲਿੱਤੇ ਜਾਂਦੇ ਸੀਗੇ, ਇੰਗਲਿਸ਼ ਦੇ ਫੇਲ ਹੁੰਦੇ ਸੀ, ਕਦੇ 7000 ਦੀ ਨਿਊਜ਼ ਦੇਣੀ ਪੈਂਦੀ ਸੀ, ਇੰਨੇ ਲਾਇਸੈਂਸ ਕੈਂਸਲ ਕਰਤੇ ਆ। ਹੁਣ ਪਿੱਛੇ 15,000 ਲੋਕਾਂ ਨੂੰ ਈਮੇਲ ਆ ਗਈ ਆ ਕਿ ਤੁਹਾਡੇ ਲਾਇਸੈਂਸ ਕੈਂਸਲ ਹੋ ਰਹੇ ਆ। ਪਰ ਇਹਨਾਂ ਦੇ ਦਰਮਿਆਨ ਇੱਕ ਗੁੱਡ ਨਿਊਜ਼ ਆ ਗਈ ਆ ਕਿ ਜਿਹੜੇ ਕਿ ਸੀਨ ਟਫੀ ਨੇ ਸੈਪਟੈਂਬਰ ਦੇ ਲਾਸਟ ਦੇ ਵਿੱਚ ਨਿਯਮ ਲਾਗੂ ਕੀਤੇ ਸੀਗੇ ਕਿ non domicile CDL licence ਆ ਜਿਹੜੇ ਉਹ ਨਹੀਂ ਬਣਾ ਸਕਣਗੇ, ਉਹਨਾਂ ਦੇ ਬਣਨੇ ਹੀ ਨਹੀਂ ਆ ਤੇ ਰੀਨਿਊ ਵੀ ਨਹੀਂ ਹੋਣੇ, ਤੇ ਉਸ ਦੇ ਉੱਤੇ ਰੋਕ ਲਾਤੀ ਆ ਜੀ ਕੋਰਟ ਨੇ। ਹਾਂਜੀ, ਇਹ ਨਿਊਜ਼ ਆ ਰਹੀ ਆ, ਤੁਸੀਂ ਵੀ ਜਾ ਕੇ ਚੈੱਕ ਕਰ ਸਕਦੇ ਹੋ, ਸਰਚ ਕਰ ਸਕਦੇ ਹੋ, ਆਫੀਸ਼ੀਅਲ ਵੈਬਸਾਈਟ ਦੇ ਉੱਪਰ ਨਿਊਜ਼ ਆ ਚੁੱਕੀ ਆ ਕਿ ਇਹ ਉੱਥੋਂ ਦੀ ਇੱਕ ਲੋਕਲ ਕੋਰਟ ਨੇ ਸਟੇ ਲਾ ਦਿੱਤੀ ਆ ਇਸ ਫੈਸਲੇ ਦੇ ਉੱਪਰ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ 2 ਲੱਖ ਲੋਕਾਂ ਨੂੰ ਇਸ ਦੇ ਨਾਲ ਪ੍ਰਭਾਵਿਤ ਹੋਣਾ ਸੀਗਾ ਤੇ ਉਹਨਾਂ ਨੂੰ ਸੁੱਖ ਦਾ ਸਾਹ ਮਿਲਿਆ। ਇਹਦੇ ਬਾਰੇ ਅੱਜ ਗੱਲ ਕਰਾਂਗੇ। ਦੂਜੀ ਜਿਹੜੀ ਵੱਡੀ ਖਬਰ ਆ ਰਹੀ ਹੈ ਕਿ ਟਰੰਪ ਸਾਹਿਬ ਨੂੰ ਵੀ ਪਤਾ ਨਹੀਂ ਕੀ ਹੋ ਗਿਆ, ਉਹ ਵੀ ਦਿਆਲ ਹੋ ਗਏ ਨੇ, ਉਹ ਵੀ ਹਰ ਇੱਕ ਅਮਰੀਕੀ ਨੂੰ ਦੇਣ ਜਾ ਰਿਹਾ 2000 ਅਮਰੀਕੀ ਡਾਲਰ, ਜਿਹਦੀ ਕੀਮਤ ਘੱਟੋ ਘੱਟ 1.5 ਲੱਖ ਤੋਂ ਉੱਤੇ ਦੱਸੀ ਜਾ ਰਹੀ ਆ ਆਪਣੇ ਭਾਰਤ ਦੇ ਹਿਸਾਬ ਨਾਲ ਦੇਖਿਆ ਜਾਵੇ। ਤੇ ਕਿਹਨਾਂ ਲੋਕਾਂ ਨੂੰ ਮਿਲਣੇ ਆ ਉਹ ਪੈਸੇ, ਕਿੱਥੋਂ ਪੈਸੇ ਲੈ ਕੇ ਆਣੇ ਆ ਟਰੰਪ ਸਾਹਿਬ ਨੇ? ਕਿਉਂਕਿ ਅਮਰੀਕਾ ਤੋਂ ਪਿਛਲੇ ਕੁਝ ਦਿਨਾਂ ਤੋਂ ਕੋਈ ਵੀ ਵਧੀਆ ਖਬਰ ਨਹੀਂ ਆ ਰਹੀ ਸੀ ਇਮੀਗ੍ਰਾਂਟਸ ਦੇ ਲਈ, ਆਪਣੇ ਲਈ ਕਹਿ ਲਓ ਤੁਸੀਂ। ਸੋ ਇਹ ਜਿਹੜੀਆਂ ਖਬਰਾਂ ਆ ਰਹੀਆਂ ਸੀ, ਬਹੁਤ ਲੋਕਾਂ ਨੂੰ ਇਸ ਤੇ ਯਕੀਨ ਨਹੀਂ ਹੋ ਰਿਹਾ। ਸੋ ਤੁਸੀਂ ਗੂਗਲ ਵੀ ਕਰ ਸਕਦੇ ਆ, ਸਰਚ ਵੀ ਕਰ ਸਕਦੇ ਆ, ਖੁਦ ਜਾ ਕੇ ਪੜ੍ਹ ਸਕਦੇ ਆ ਅਗਰ ਤੁਹਾਨੂੰ ਇਸ ਨਿਊਜ਼ ਦੇ ਉੱਤੇ ਯਕੀਨ ਨਹੀਂ ਆਉਂਦਾ। ਸੋ ਇਸ ਦੇ ਬਾਰੇ ਆਪਾਂ ਗੱਲ ਕਰਦੇ ਆ ਵਿਸਥਾਰ ਦੇ ਨਾਲ। ਅਗਰ ਤੁਸੀਂ ਚੈਨਲ ਤੇ ਨਵੇਂ ਆ, ਪਹਿਲਾਂ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਗੱਲ ਕਰਦੇ ਆ ਇਹ ਟਰੱਕ ਜਿਹੜੇ ਲਾਇਸੈਂਸ ਆ, ਤੁਹਾਨੂੰ ਪਤਾ ਹੀ ਕਿ ਪਿਛਲੇ ਦਿਨਾਂ ਤੋਂ ਕਿੰਨੇ ਬੁਰੇ ਹਾਲਾਤ ਚੱਲਦੇ ਪਏ ਆ, ਕਿਸ ਤਰ੍ਹਾਂ ਦੀ ਹਾਲਤ ਦੇ ਵਿੱਚ ਨੇ ਟਰੱਕ ਡਰਾਈਵਰ। ਹਰ ਰੋਜ਼ ਉਹ ਡਰ ਡਰ ਕੇ ਡਰਾਈਵਿੰਗ ਕਰਦੇ ਪਏ ਆ। ਇੱਕ ਤਾਂ ਇੱਕ ਤੋਂ ਇੱਕ ਬਾਅਦ ਐਕਸੀਡੈਂਟ ਹੋ ਰਹੇ ਆ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਆ ਟਰੱਕਿੰਗ ਨੂੰ। ਪੰਜਾਬੀਆਂ ਨਾਲ ਇਹ ਹਾਦਸੇ ਇੰਨੇ ਮਾੜੇ ਹੋ ਰਹੇ ਆ, ਵਾਪਰ ਰਹੇ ਆ, ਤੇ ਉਹਨਾਂ ਨੂੰ ਉੱਤੋਂ ਸਰਕਾਰ ਵੀ ਬਹੁਤ ਉਛਾਲ ਰਹੀ ਆ, ਟਰੋਲ ਕਰ ਰਹੀ ਆ ਤੇ ਉਹਨਾਂ ਦੀ ਮੋਢਿਆਂ ਦੇ ਉੱਪਰ ਰੱਖ ਕੇ ਆਪਣੇ ਨੀਤੀਆਂ ਠੋਕ ਰਹੀ ਆ। ਪਰ ਤੁਹਾਨੂੰ ਦੱਸ ਦਈਏ ਕਿ ਇਹ ਜਾਰਜ ਨਾਮ ਦਾ ਵਿਅਕਤੀ ਚਾਈਲਡ ਹੋਲਡ ਕੋਈ ਵੈਲਫੇਅਰ ਕੋਈ ਸੰਸਥਾ ਸੀਗੀ, ਉਹਦੇ ਨਾਲ ਸੰਬੰਧਿਤ ਸੀਗਾ, ਉਹਨੇ ਕੇਸ ਕੀਤਾ ਹੋਇਆ ਸੀਗਾ ਜਿਹਦੇ ਉੱਪਰ ਇਹ ਸਟੇ ਲੱਗ ਗਈ ਆ। ਜੀ ਹਾਂਜੀ, ਇਹ ਸਟੇ ਲੱਗ ਗਈ ਆ। ਇਹ ਸਾਰੀਆਂ ਸਿਟੀਆਂ ਦੇ ਵਿੱਚ ਸਟੇ ਲੱਗ ਚੁੱਕੀ ਆ। ਕੋਰਟ ਨੇ ਆਰਡਰ ਕਰ ਦਿੱਤੇ ਆ ਕਿ ਇਸ ਤਰ੍ਹਾਂ ਨਹੀਂ ਹੋ ਸਕਦਾ, ਇਹ ਐਮਰਜੈਂਸੀ ਦੇ ਵਿੱਚ 2 ਲੱਖ ਜਿਹੜੇ CDL ਧਾਰਕ ਆ ਉਹਨਾਂ ਨਾਲ ਇਦਾਂ ਨਹੀਂ ਕਰ ਸਕਦੀ ਸਰਕਾਰ। ਤੋਂ ਇਹ ਬਹੁਤ ਵੱਡੀ ਪ੍ਰਾਪਤੀ ਆ ਤੇ ਇੱਕ ਸੁੱਖ ਦਾ ਸਾਹ ਮਿਲਿਆ ਟਰੱਕ ਡਰਾਈਵਰਾਂ ਦੇ ਲਈ। ਮੈਨੂੰ ਤਾਂ ਇਹ ਲੱਗਦਾ ਕਿ ਫਿਲਹਾਲ ਦੇ ਲਈ ਇਹ ਇੱਕ ਸੁੱਖ ਦਾ ਸਾਹ ਹੈ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ। ਬਹੁਤ ਲੋਕ ਫਸੇ ਬੈਠੇ ਸੀਗੇ, ਬਹੁਤ ਲੋਕ ਡਰੇ ਬੈਠੇ ਸੀਗੇ, ਬਹੁਤ ਲੋਕਾਂ ਦੀਆਂ ਕਿਸ਼ਤਾਂ ਚੱਲਦੀਆਂ ਪਈਆਂ, ਕਿਸੇ ਨੇ ਕੁਛ ਕੀਤਾ, ਕਿਸੇ ਦਾ ਕੋਈ ਲੋਨ ਆ, ਉਹ ਸੋਚ ਰਹੇ ਸੀ ਹੁਣ ਅਸੀਂ ਕਰੀਏ ਤਾਂ ਕਰੀਏ ਕੀ। ਹਰ ਇੱਕ ਨੂੰ ਈਮੇਲ ਫਟਾਫਟ ਆ ਰਹੀ ਹੈ, ਕੈਂਸਲ ਹੋ ਰਿਹਾ, ਨਵੇਂ ਅਸੀਂ ਬਣਾ ਨਹੀਂ ਸਕਦੇ, ਹੁਣ ਕਰੀਏ ਤਾਂ ਕਰੀਏ ਕੀ, ਸਮਝ ਨਹੀਂ ਲੱਗਦੀ ਬਈ। ਪਰ ਜੇ ਆਹ ਇੱਕ ਫੈਸਲਾ ਆਇਆ, ਇਹਨੇ ਇੱਕ ਉਮੀਦ ਦੀ ਕਿਰਨ ਜਗਾਤੀ ਹੈ, ਜਿਹਦੇ ਨਾਲ ਹੁਣ ਹਰ ਇੱਕ ਪੰਜਾਬੀ ਨੂੰ ਥੋੜ੍ਹਾ ਜਿਹਾ ਮੇਰੇ ਹਿਸਾਬ ਦੇ ਨਾਲ ਸੁੱਖ ਦਾ ਸਾਹ ਮਿਲੇਗਾ, ਕਿਉਂਕਿ ਨਹੀਂ ਤਾਂ ਟਰੰਪ ਸਾਹਿਬ ਦੀਆਂ ਨੀਤੀ ਦਾ ਤੁਹਾਨੂੰ ਪਤਾ ਹੀ ਆ ਕੀ ਕੁਛ ਹੋ ਰਿਹਾ, ਕੀ ਨਹੀਂ ਹੋ ਰਿਹਾ। ਹਰ ਇੱਕ ਨਵੇਂ ਦਿਨ ਇੱਦਾਂ ਦੀ ਇੱਕ ਵੀਡੀਓ ਆ ਜਾਂਦੀ ਆ, ਕਿਹੜਾ ਆਈਸ ਨੇ ਜੀ ਇੰਨੇ ਬੰਦੇ ਟਰੱਕ ਡਰਾਈਵਰ ਫੜ ਲਏ ਜੀ, ਇੱਥੇ ਰੇਡ ਹੋ ਗਈ, ਟਰੱਕ ਡਰਾਈਵਰ ਦਾ ਆਹ ਹੋ ਗਿਆ ਜੀ, ਉਹ ਹੋ ਗਿਆ। ਤੁਹਾਨੂੰ ਪਤਾ ਹੀ ਆ ਹਰਜਿੰਦਰ ਨਾਲ ਕੀ ਹੋਇਆ ਸੀਗਾ ਤੇ ਜਸ਼ਨਪ੍ਰੀਤ ਨਾਲ ਕੀ ਹੋਇਆ ਤੇ ਸੁਖਪ੍ਰੀਤ ਨਾਲ ਵਿਚਾਰੇ ਨਾਲ ਕੀ ਹੋਇਆ। ਉਹ ਤਾਂ ਇਸ ਦੁਨੀਆ ਤੋਂ ਹੀ ਅਲਵਿਦਾ ਕਹਿ ਗਿਆ ਸਾਰਿਆਂ ਨੂੰ ਐਕਸੀਡੈਂਟ ਦੇ ਵਿੱਚ। ਸੋ ਸੌਖੀ ਵੀ ਨਹੀਂ ਡਰਾਈਵਰੀ, ਕਹਿਣਾ ਸੌਖਾ ਕਿ ਡਰਾਈਵਰ ਕਰਦੇ ਆ ਡਰਾਈਵਰੀ, ਪੈਸੇ ਕਮਾਉਂਦੇ ਆ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਸ ਤਰ੍ਹਾਂ ਦੇ ਹਾਲਾਤ, ਕਿਸ ਤਰ੍ਹਾਂ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਫਿਰ ਆਪਾਂ ਡਰਾਈਵਰੀ ਕਰਦੇ ਆ ਤੇ ਫਿਰ ਇਹ ਮੁਕਾਮ ਹਾਸਲ ਕਰਦੇ ਆ। ਲੇਕਿਨ ਫਿਰ ਵੀ ਸਰਕਾਰਾਂ ਤੋਂ ਇਹ ਚੀਜ਼ਾਂ ਜਰੀਆਂ ਨਹੀਂ ਜਾਂਦੀਆਂ, ਉਹ ਪਿੱਛੇ ਪਈਆਂ ਹੋਈਆਂ। ਪਰ ਹੁਣ ਇੱਥੇ ਰੋਕ ਤਾਂ ਲੱਗ ਗਈ ਹੈ, ਪਰ ਅਦਾਲਤ ਨੇ ਇਹਦੇ ਵਿੱਚ ਇਹ ਕੋਈ ਚੀਜ਼ ਮੈਂਸ਼ਨ ਨਹੀਂ ਕੀਤੀ ਇਹ ਕਦੋਂ ਤੱਕ ਆ, ਸਟੇ ਜਿਹੜੀ ਲੱਗੀ ਹੈ ਇਹ ਕਦੋਂ ਤੱਕ ਲੱਗੀ, ਇਹਦੇ ਵਿੱਚ ਇਹਨੇ ਕੋਰਟ ਨੇ ਹਜੇ ਤੱਕ ਕੋਈ ਮੈਂਸ਼ਨ ਨਹੀਂ ਕੀਤੀ ਡੇਟ। ਪਰ ਹੁਣ ਤੁਹਾਡਾ ਕੀ ਫਰਜ਼ ਆ, ਹੁਣ ਤੁਹਾਡੀ ਜ਼ਿੰਮੇਵਾਰੀਆਂ ਜ਼ਿਆਦਾ ਵੱਧ ਗਈਆਂ। ਜਿੰਨੀ ਦੇਰ ਇਹ ਸਟੇ ਲੱਗੀ ਹੋਈ ਆ, ਰੱਬ ਦਾ ਵਾਸਤਾ ਤੁਹਾਨੂੰ, ਕੋਈ ਪਲੀਜ਼ ਪਲੀਜ਼ ਕੋਈ ਇੱਦਾਂ ਦੀ ਗਲਤੀ ਨਾ ਕਰਿਓ ਕਿ ਹੁਣ ਇੱਦਾਂ ਦੀਆਂ ਮੁੱਦਿਆਂ ਦੇ ਉੱਪਰ ਇਹ ਫਿਰ ਜਦੋਂ ਕੋਰਟਾਂ ਦੇ ਵਿੱਚ ਕੇਸ ਚੱਲਦੇ ਆ, ਫਿਰ ਉਹ ਇੱਦਾਂ ਦੀਆਂ ਐਗਜ਼ੈਂਪਲਾਂ ਦਿੰਦੇ ਆ, ਇੱਦਾਂ ਦੀਆਂ ਉਦਾਹਰਨਾਂ ਦਿੰਦੇ ਆ ਕਿ ਆਹ ਦੇਖੋ ਇਹ ਕਰ ਰਿਹਾ, ਉਹ ਕਰ ਰਿਹਾ। ਸੋ ਰੱਬ ਦਾ ਵਾਸਤਾ ਇੱਦਾਂ ਦੀ ਕੋਈ ਵੀ ਹਰਕਤ ਨਾ ਕਰੋ, ਆਪਣੇ ਆਪ ਨੂੰ ਸੁਧਾਰ ਲਓ ਥੋੜ੍ਹਾ ਜਿਹਾ ਮੇਰਾ ਵੀਰ। ਕੋਈ ਇੱਦਾਂ ਦਾ ਕੰਮ ਕਰਦੇ, ਨਸ਼ਾ ਪੱਤਾ ਤੁਹਾਨੂੰ ਪਤਾ ਹੀ ਹੈ, ਕੋਈ ਸ਼ੌਂਕ ਨੂੰ ਕਰਦਾ, ਕੋਈ ਥਕਾਵਟ ਨੂੰ ਕਰਦਾ, ਕੋਈ ਜ਼ਰੂਰੀ ਨਹੀਂ ਕਿ ਦਾਰੂ ਨੂੰ ਕਹਿ ਰਿਹਾ, ਹੋਰ ਵੀ ਬਹੁਤ ਹੁੰਦੇ ਆ ਛੋਟੇ ਮੋਟੇ। ਸੋ ਉਹਨਾਂ ਨੂੰ ਆਪਣਾ ਵਿਚਾਰ ਲਓ, ਨਹੀਂ ਕਰ ਹੁੰਦੇ ਕੋਈ ਹੋਰ ਜੋਬ ਕਰ ਲਓ। ਅਗਰ ਤੁਹਾਨੂੰ ਕੋਈ ਤੁਹਾਡਾ ਮਾਲਕ, ਜਿਹੜੇ ਟਰੱਕ ਡਰਾਈਵਰ ਜਿਨ੍ਹਾਂ ਦੇ ਤੁਸੀਂ ਚਲਾ ਰਹੇ ਆ, ਤੁਹਾਡੇ ਤੋਂ ਟਰੱਕ ਦੇ ਵਿੱਚ ਤੁਹਾਨੂੰ ਕਮੀ ਮਹਿਸੂਸ ਹੁੰਦੀ ਹੈ, ਨਾ ਜਾਓ ਗੇੜੇ ਦੇ ਉੱਪਰ, ਰੂਟ ਨੂੰ ਛੱਡ ਦਿਓ, ਉਹਨੂੰ ਮਾਲਕ ਨੂੰ ਕਹੋ ਕਿ ਮੈਨੂੰ ਠੀਕ ਕਰਾ ਕੇ ਦੇ। ਮਾਲਕ ਨਹੀਂ ਠੀਕ ਕਰਾ ਕੇ ਦਿੰਦਾ ਕੋਈ, ਤੁਹਾਨੂੰ ਪਤਾ ਕਹਿ ਦਿੰਦੇ ਆ ਕਿ ਜਾ ਜਾਂ ਕੋਈ ਗੱਲ ਨਹੀਂ, ਤਾਂ ਮਾਲਕ ਨੂੰ ਕਹਿ ਰਿਸਪੋਂਸੀਬਲ ਲੈਟਰ ਦੇ ਮੈਨੂੰ ਕਿ ਇਸ ਚੀਜ਼ ਦਾ ਤੂੰ ਰਿਸਪੋਂਸੀਬਲ ਆ, ਮੈਂ ਤੈਨੂੰ ਇਹ ਚੀਜ਼ ਬਾਰੇ ਦੱਸਿਆ। ਸੋ ਬਾਅਦ ਦੇ ਵਿੱਚ ਕੋਈ ਅਣਹੋਣੀ ਹੋ ਜਾਂਦੀ ਹੈ ਤਾਂ ਤੁਹਾਡੇ 'ਤੇ ਗੱਲ ਨਹੀਂ ਆਏਗੀ, ਤੁਹਾਨੂੰ ਪਤਾ ਹੋਏਗਾ ਤੇ ਉਹ ਮਾਲਕ 'ਤੇ ਆਏਗੀ। ਤੇ ਮਾਲਕਾਂ ਦਾ ਵੀ ਹੁਣ ਇਹ ਜ਼ਿੰਮੇਵਾਰੀਆਂ ਵੱਧ ਗਈਆਂ ਕਿ ਜਿੰਨਾ ਤੁਸੀਂ ਹਾਇਰ ਕਰਨੇ ਜਿਹੜੇ ਡਰਾਈਵਰ, ਉਹ ਐਕਸਪੀਰੀਅੰਸ ਹੀ ਹੋਣ, ਉਹਨਾਂ ਨੂੰ ਕੋਈ ਅਨਐਕਸਪੀਰੀਅੰਸ ਨਾ ਹੋਵੇ, ਜਿਹਨੂੰ ਕੋਈ ਪਤਾ ਹੀ ਨਾ ਹੋਵੇ, ਬਸ ਸਿੱਧਾ ਆਇਆ ਤੇ ਸਿੱਖ ਕੇ ਸਿੱਧਾ ਤੁਸੀਂ ਰੱਖ ਲਿਆ। ਸੋ ਇਹ ਚੀਜ਼ ਲਈ ਵੀ ਤੁਸੀਂ ਸੋਚੋ, ਜਿਹਨੂੰ ਇੰਗਲਿਸ਼ ਨਹੀਂ ਆਉਂਦੀ ਹਲੇ ਵੀ ਉਹ ਡਰੋਪ ਕਰ ਦਿਓ। ਚੈਕਿੰਗ ਤਾਂ ਹੁੰਦੀ ਹੀ ਰਹਿਣੀ ਹੈ ਜਿਹੜੀ ਕੈਜੂਅਲ ਚੈਕਿੰਗ ਹੁੰਦੀ ਹੈ, ਸੋ ਉਹਦੇ ਵਿੱਚ ਵੀ ਤੁਸੀਂ ਆਪਣਾ ਧਿਆਨ ਰੱਖਿਓ। ਬਾਕੀ I hope total ਕੁੱਲ ਮਿਲਾ ਕੇ ਫਿਲਹਾਲ ਤਾਂ ਇਹ ਟਰੱਕ ਵਾਲੇ ਵੀਰਾਂ ਲਈ ਗੁੱਡ ਨਿਊਜ਼ ਆ। ਤੇ ਬਾਕੀ ਹੁਣ ਚੱਲਦੇ ਆਪਾਂ ਟਰੰਪ ਦੇ ਵਾਲੇ, ਜਿਹੜਾ ਟਰੰਪ ਨੇ ਐਲਾਨ ਕੀਤਾ, ਪਤਾ ਨਹੀਂ ਟਰੰਪ ਵੀ ਹੁਣ ਕਿੱਦਾਂ ਦੀ ਰਾਜਨੀਤੀ ਕਰਨ ਲੱਗ ਗਿਆ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਉਹਨੂੰ ਪਤਾ ਹੈ ਕਿ ਜਿਹੜੀਆਂ ਇਲੈਕਸ਼ਨਾਂ ਹੋ ਕੇ ਹਟੀਆਂ ਛੋਟੀਆਂ-ਮੋਟੀਆਂ, ਉਹਨਾਂ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਔਰ ਉਹਨੇ ਇੱਕ ਚੀਜ਼ ਨੂੰ ਇਹਨੂੰ ਵੀ ਸਭ ਤੋਂ ਮੇਨ ਰੱਖਿਆ ਕਿ ਟੈਰਿਫ ਕਰਕੇ ਮੈਨੂੰ ਲੋਕ ਬਦਨਾਮ ਕਰਦੇ ਸੀ, ਉਹ ਮੂਰਖ ਲੋਕ ਜਿਨ੍ਹਾਂ ਨੂੰ ਜਿਹੜੇ ਕਹਿ ਰਹੇ ਸੀ ਟਰੰਪ ਪਾਗਲ ਹੋ ਗਿਆ, ਟੈਰਿਫ ਤੇ ਟੈਰਿਫ ਲਾ ਰਿਹਾ। ਹੁਣ ਜਿਹੜਾ ਮੈਂ ਪੈਸਾ ਵੰਡਣ ਜਾ ਰਿਹਾ, ਇਹ ਟੈਰਿਫ ਤੋਂ ਹੀ ਇਕੱਠਾ ਹੋਇਆ। ਜਿਹੜਾ ਮੈਂ ਟੈਕਸ ਲਾਇਆ ਸੀਗਾ, ਉਹ ਤੋਂ ਇੰਨਾ ਕੁ ਜ਼ਿਆਦਾ ਪੈਸਾ ਇਕੱਠਾ ਹੋ ਗਿਆ ਕਿ ਬਹੁਤ ਆਪਾਂ ਦੁਨੀਆ ਦੇ ਸਭ ਤੋਂ ਅਮੀਰ ਦੇਸ਼ ਬਣ ਗਏ ਆ ਇਸ ਟਾਈਮ ਦੇ ਵਿੱਚ, ਇੰਨਾ ਕੁ ਜ਼ਿਆਦਾ ਪੈਸਾ ਇਕੱਠਾ ਹੋ ਗਿਆ। ਤੇ ਮੈਂ ਉਹ ਚਾਹੂੰਗਾ ਕਿ ਉਹਦਾ ਹੀ ਇੱਕ ਹਿੱਸਾ ਉਹ ਮੈਂ ਇਹਨਾਂ ਮਿਡਲ ਕਲਾਸ ਲੋਕਾਂ ਨੂੰ ਦੇਵਾਂ, ਜਿਨ੍ਹਾਂ ਨੂੰ ਥੋੜ੍ਹੀ ਜਿਹੀ ਰਾਹਤ ਮਿਲ ਸਕੇ ਔਰ ਉਹਨਾਂ ਨੂੰ ਇਸ ਚੀਜ਼ ਦਾ ਬੈਨੀਫਿਟ ਹੋ ਸਕੇ। ਸੋ ਇਹ ਇੱਕ ਤਰ੍ਹਾਂ ਦਾ ਲਾਲਚ ਕਹਿ ਲਓ ਜਾਂ ਵੋਟਾਂ ਕਹਿ ਲਓ ਜਾਂ ਕੁਛ ਵੀ ਕਹਿ ਲਓ, ਪਰ ਦੇਣ ਜਾ ਰਿਹਾ ਉਹਨਾਂ ਲੋਕਾਂ ਲਈ ਤਾਂ ਬੈਨੀਫਿਟ ਹੀ ਹੈ ਜਿਨ੍ਹਾਂ ਨੂੰ ਮਿਲ ਜਾਣਾ 2-2 ਹਜ਼ਾਰ। ਔਰ ਦੇਖਣਾ ਇਹ ਬਹੁਤ ਲੋਕ ਕਹਿ ਰਹੇ ਹਰੇਕ ਮਹੀਨੇ ਮਿਲਿਆ ਕਰੂਗਾ। ਨਹੀਂ ਜੀ, ਹਰੇਕ ਮਹੀਨੇ ਨਹੀਂ ਮਿਲਣਾ ਤੁਹਾਨੂੰ। ਇਸ ਦੇ ਬਾਰੇ ਹਲੇ ਉਹਨਾਂ ਨੇ ਕੁਝ ਨਹੀਂ ਦੱਸਿਆ, ਉਹਨੇ ਸਿਰਫ ਇਹੀ ਦੱਸਿਆ ਕਿ 2000 ਰੁਪਇਆ ਦੇਣ ਜਾ ਰਿਹਾ ਔਰ ਉਹ ਉਹਨਾਂ ਨੂੰ ਮਿਲਣਾ। ਇਹ ਨਿਊਜ਼ ਵੀ ਸੱਚੀ ਆ, 2000 ਮਿਲਣਾ ਜ਼ਰੂਰ ਆ। ਔਰ ਬਾਕੀ ਇਸ ਤੋਂ ਬਹੁਤ ਹੀ ਜ਼ਿਆਦਾ ਪੈਸਾ ਇਕੱਠਾ ਹੋਇਆ ਟੈਰਿਫ ਤੋਂ, ਇਹਦੇ ਵਿੱਚ ਵੀ ਕੋਈ ਡਾਊਟ ਨਹੀਂ ਹੈਗਾ, ਕਿਉਂਕਿ ਹਰ ਇੱਕ ਕੰਟਰੀ ਦੇ ਉੱਪਰ ਲਾ ਰਿਹਾ ਸੀਗਾ ਪੈਸਾ, ਇਨਕਮ ਤਾਂ ਹੋਈ ਹੈ ਇਹਦੇ ਕੋਲ ਔਰ ਉਹ ਵੰਡਣ ਵੀ ਜਾ ਰਿਹਾ ਲੋਕਾਂ ਨੂੰ, ਲੋਕ ਜਿਹੜੇ ਨਫ਼ਰਤ ਕਰਦੇ ਸੀਗੇ ਉਹਨੂੰ ਟੈਰਿਫ ਦੇ ਨਾਂ ਤੇ, ਕਿਉਂਕਿ ਲੋਕਾਂ ਦੇ ਉੱਪਰ ਵੀ ਬੋਝ ਪੈ ਰਿਹਾ ਸੀ ਉਸ ਚੀਜ਼ ਦਾ। ਕੋਈ ਜ਼ਰੂਰੀ ਇਹ ਨਹੀਂ ਹੈਗਾ ਇਕੱਲਾ ਅਮਰੀਕਾ ਨੂੰ ਹੀ ਬੈਨੀਫਿਟ ਹੋ ਰਿਹਾ ਸੀ, ਇਹਦੇ ਅਸਰ ਵੀ ਪੈ ਰਹੇ ਸੀਗੇ। ਸੋ ਉਹਦਾ ਭਰਪਾਈ ਕਰਨ ਦੇ ਲਈ ਯਾਰ ਲੋਕਾਂ ਦਾ ਥੋੜ੍ਹਾ ਗੁੱਸਾ ਸ਼ਾਂਤ ਕਰਨ ਲਈ ਜਿਹੜੇ ਲੋਕ ਸੜਕਾਂ ਤੇ ਉਤਰੇ ਸੀਗੇ, ਟਰੰਪ ਨੇ ਇੱਕ ਪੱਤਾ ਖੇਲਿਆ। ਰਾਜਨੀਤੀ ਪਤਾ ਨਹੀਂ ਇੰਡੀਆ ਤੋਂ ਸਿੱਖ ਲਈ ਆ ਕਿ ਫ੍ਰੀ 'ਚ ਕੁਛ ਦੋ, ਲੋਕ ਖੁਸ਼ ਹੋ ਜਾਂਦੇ ਆ। ਹੁਣ ਦੇਖਣਾ ਇਹ ਆ ਕਿ ਅਮਰੀਕਾ ਵਾਲੇ ਖੁਸ਼ ਹੁੰਦੇ ਆ ਕਿ ਨਹੀਂ ਹੁੰਦੇ ਜਦੋਂ ਉਹਨਾਂ ਕੋਲ ਮਿਲੂਗਾ। ਪਰ ਇਹ ਦੇਖੋ ਲਾਰੇ ਵੀ ਹੁੰਦੇ ਆ, ਸਾਡੇ ਤਾਂ ਲਾਰੇ ਬਹੁਤ ਲੱਗਦੇ ਆ। ਪਰ ਹੁਣ ਇਹ ਦੇਖਣਾ ਕਿ ਅਮਰੀਕਾ 'ਚ ਟਰੰਪ ਕਿੰਨਾ ਕੁ ਆਪਣਾ ਪੱਕਾ ਵਾਅਦਾ ਦਿੰਦਾ, ਕਦੋਂ ਮਿਲਦਾ ਪੈਸਾ। ਅਗਰ ਕੁਛ ਵੀ ਤੁਸੀਂ ਕਹਿਣਾ ਹੋਇਆ ਇਸ ਬਾਰੇ ਕਿ ਮਿਲੇਗਾ ਜਾਂ ਨਹੀਂ ਮਿਲੇਗਾ ਜਾਂ ਟਰੰਪ ਵਾਅਦਿਆਂ ਦਾ ਪੱਕਾ ਮਿਲੇਗਾ ਜੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਬਾਕੀ ਅੱਜ ਇਹ ਦੋ ਖਬਰਾਂ ਜਿਹੜੀਆਂ ਸੀਗੀਆਂ ਪੋਜ਼ਿਟਿਵ ਸੀਗੀਆਂ, ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਦੱਸ ਕੇ ਤੁਹਾਨੂੰ। ਬਾਕੀ I hope ਤੁਹਾਨੂੰ ਵੀ ਇਹਦੇ ਬਾਰੇ ਕੁਝ ਵੀ ਪੁੱਛਣਾ ਹੋਇਆ, ਦੱਸਣਾ ਹੋਇਆ, ਤੁਹਾਡੇ ਦਿਲ ਦੇ ਅਰਮਾਨ ਹੋਏ ਜਾਂ ਰਾਏ ਹੋਈ ਕੋਈ ਵੀ, ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਕੇ ਦੱਸਿਓ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ। ਔਰ ਅਗਰ ਇਹ ਵੀਡੀਓ ਥੋੜ੍ਹੀ ਜਿਹੀ ਵੀ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਪਲੀਜ਼ ਇੱਕ ਲਾਈਕ ਤਾਂ ਬਣਦਾ, ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਹਾਈਪ ਕਰ ਦਿਓ। ਔਰ ਲਾਸਟ ਦੇ ਵਿੱਚ ਤੁਹਾਡਾ ਆਪਣਾ ਚੈਨਲ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਨਵੀਂ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। Thank you.